ਸਵਾਗਤ ਹੈ ਤੁਹਾਡਾ ਆਪਣੇ ਚੈਨਲ PANJABSINGH ਤੇ। ਛੱਬੀ ਦਸੰਬਰ ਬਾਰਾਂ ਪੋਹ ਸੂਬੇ ਦੀ ਕਚਹਿਰੀ ਵਿੱਚ ਛੋਟੇ ਸਾਹਿਬਜ਼ਾਦਿਆਂ ਦੀ ਦੂਜੀ ਪੇਸ਼ੀ। ਅੱਜ ਦਾ ਦਿਨ ਕੀ ਉਹ ਮੰਜ਼ਰ ਹੋਵੇਗਾ ਤੇ ਕੀ ਉਹ ਸਮਾਂ ਹੋਵੇਗਾ ਤੇ ਛੋਟੇ ਸਾਹਿਬਜ਼ਾਦਿਆਂ ਦੇ ਹੌਸਲੇ ਬਿਲਕੁਲ ਚੜ੍ਹਦੀ ਕਲਾ ਵਿੱਚ। ਸੋ ਆਓ ਪੜ੍ਹਦੇ ਹਾਂ, ਜਾਣਦੇ ਹਾਂ ਕੀ ਹੋਇਆ ਸੀ ਦੂਜੇ ਦਿਨ ਦੀ ਪੇਸ਼ੀ ਵਿੱਚ। ਦੂਜੇ ਦਿਨ ਵੀ ਛੋਟੇ ਸਾਹਿਬਜ਼ਾਦਿਆਂ ਨੂੰ ਕਚਹਿਰੀ ਵਿੱਚ ਪੇਸ਼ ਕੀਤਾ ਗਿਆ। ਵਜ਼ੀਰ ਖਾਨ ਸੁੱਚਾ ਨੰਦ ਦੀਵਾਨ ਨੇ ਅਨੇਕਾਂ ਕੋਸ਼ਿਸ਼ਾਂ ਕੀਤੀਆਂ, ਪਰ ਛੋਟੇ ਸਾਹਿਬਜ਼ਾਦਿਆਂ ਦੇ ਅੰਦਰਲੇ ਸਿੱਖੀ ਸਿਦਕ ਨੂੰ ਕੋਈ ਡੁਲਾ ਨਾ ਸਕਿਆ। ਇਹਨਾਂ ਨੇ ਚਾਲ ਖੇਡਦਿਆਂ ਕਚਹਿਰੀ ਦਾ ਮੁੱਖ ਦਵਾਰ ਬੰਦ ਕਰ ਦਿੱਤਾ ਅਤੇ ਛੋਟਾ ਦਵਾਰ ਖੋਲ੍ਹਿਆ ਤਾਂ ਕਿ ਸਾਹਿਬਜ਼ਾਦੇ ਜਦੋਂ ਅੰਦਰ ਵੜਨਗੇ ਤਾਂ ਸਿਰ ਝੁਕਾ ਕੇ ਵੜਨਗੇ। ਪਰ ਸਾਹਿਬਜ਼ਾਦਿਆਂ ਨੇ ਪਹਿਲਾਂ ਹੀ ਪੈਰ ਅੰਦਰ ਪਾਇਆ ਤੇ ਗੱਜ ਕੇ ਫਤਿਹ ਬੁਲਾਈ ਤੇ ਕਚਹਿਰੀ ਅੰਦਰ ਸਨਾਟਾ ਛਾ ਗਿਆ। ਕਾਜੀ ਦੀ ਰਜ਼ਾਮੰਦੀ ਨਾਲ ਫਤਵਾ ਸੁਣਾਇਆ ਗਿਆ ਕਿ ਬੱਚਿਆਂ ਨੂੰ ਜਿੰਦਾ ਨੀਹਾਂ ਵਿੱਚ ਚੁਣਵਾ ਦਿੱਤਾ ਜਾਵੇ। ਸੋ ਫਿਰ ਵੀ ਛੋਟੇ ਸਾਹਿਬਜ਼ਾਦੇ ਬਿਲਕੁਲ ਚੜ੍ਹਦੀ ਕਲਾ ਵਿੱਚ ਰਹੇ। ਦਸਮ ਪਾਤਸ਼ਾਹ ਦਾ ਸਿਦਕ, ਆਪਣੀ ਕੌਮ ਲਈ ਆਪਣੇ ਪਰਿਵਾਰ ਨੂੰ ਵਾਰ ਦੇਣਾ ਬਹੁਤ ਹੀ ਵੱਡੀ ਗੱਲ, ਬਹੁਤ ਸਿਦਕ ਸੀ ਉਹਨਾਂ ਦਾ। ਸੋ ਇਹ ਹੋਇਆ ਸੀ ਸੂਬੇ ਦੀ ਦੂਜੇ ਦਿਨ ਦੀ ਕਚਹਿਰੀ ਵਿੱਚ। ਅੱਜ ਦੇ ਦਿਨ ਕਾਜੀ ਦੁਆਰਾ ਦਿੱਤਾ ਫਤਵਾ ਛੋਟੇ ਸਾਹਿਬਜ਼ਾਦਿਆਂ ਨੂੰ ਸੁਣਾ ਦਿੱਤਾ ਗਿਆ ਸੀ। ਸੋ ਇਹ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਸਾਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਇਹ ਵੀਡੀਓ ਲਾਜ਼ਮੀ ਆਪਣੇ ਬੱਚਿਆਂ ਤੱਕ ਜ਼ਰੂਰ ਪਹੁੰਚਾਓ, ਲਾਜ਼ਮੀ। ਜੋ ਬੱਚੇ ਬਾਹਰ ਰਹਿੰਦੇ ਨੇ, ਉਹਨਾਂ ਦੇ ਬੱਚੇ ਬਾਹਰ ਰਹਿੰਦੇ ਨੇ, ਤਾਂ ਜੋ ਉਹਨਾਂ ਨੂੰ ਆਪਣੇ ਪੰਜਾਬ ਬਾਰੇ, ਆਪਣੇ ਗੁਰੂਆਂ ਦੀਆਂ ਸ਼ਹਾਦਤਾਂ ਬਾਰੇ, ਉਹਨਾਂ ਦੇ ਬੱਚਿਆਂ ਦੀਆਂ ਸ਼ਹਾਦਤਾਂ ਬਾਰੇ ਪਤਾ ਲੱਗ ਸਕੇ। ਤਦ ਤੱਕ ਲਈ ਧੰਨਵਾਦ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।